ਪੈਗੀ।
ਸਾਨੂੰ ਸਾਨੂੰ ਗੱਲ ਗੱਲ ਕਰੀ ਨੀ ਤੁਸੀਂ
ਹਾਂ, ਫੋਨ ਆ ਦੇਖ ਭਾਗੂ ਨੇ ਕਰੀ ਐ।
ਫਿਰ ਸਾਨੂੰ ਗੱਲ ਕਰਨੀ ਨਹੀਂ ਆਈ। ਕ੍ਰਸ਼ ਕਿਹਾ ਜੀ ਉਹਨੂੰ ਵੀ ਮੈਂ ਤੁਹਾਡਾ ਕ੍ਰਸ਼ ਬੋਲ ਰਿਹਾ।
ਬੋਲਣਾ ਨਾਲੇ
ਤੇਰੀ ਭੈਣ ਨੂੰ ਤੇਰੀ ਨੂੰ ਮੈਂ ਹੁਣ ਪਲਾਉਂ ਤੇਰਾ ਫਸ ਫਰੁੱਸ ਜਾ ਤੇਰਾ
ਉਹ ਸਾਨੂੰ ਗੱਲ ਹੀ ਨਹੀਂ ਕਰਨੀ।
ਇਸੇ ਦੇ ਬੀਜੇ ਹੋਏ ਨੇ ਸਾਰੇ, ਇਹੀ ਬੀਜ ਦਾ ਕੰਡੇਰ।
ਸਾਲਕਣਾ।
ਮੇਰੇ ਮੇਰੇ ਨਾਲ ਗੱਲ ਕਰਾਓ ਜੇ ਨਾ
ਖੁੰਦਕ ਗੱਡੀਆਂ ਦਾ ਮੇਰੇ ਨਾਲ ਖੁੰਦਕ
ਆਉਂਦੀ ਆ ਤੇਰੀ ਮਾਂ ਹੁਣ
ਹੁਣ ਹੁਣ ਪੱਟ ਕੇ ਦੇ ਦੂੰਗਾ।
ਪੱਟ ਕੇ ਦੇ ਦੂੰਗਾ ਇਹ
ਕਿਤੇ
ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਪਤਾ ਹੀ ਨਹੀਂ ਵੀ ਕਿਵੇਂ ਕੁੜੀ ਫਸਾਈ ਦੀ ਹੈਗੀ।
ਗੰਨਾ ਹੋ। ਆਹ ਦੇਖ ਲੋ।
ਤੁਸੀਂ ਤਾਂ ਸਿੱਧਾ ਕਹਿਤਾ ਹੋਊਗਾ ਉਹਨੂੰ ਵੀ ਆ ਜਾ ਮੋਟਰ ਤੇ, ਐ ਅਗਲੀ ਮੋਟਰ।
ਹੋਰ ਫਿਰ ਹੋਰ ਹੋਰ ਹੁੰਦਾ ਕੀ ਹੈ? ਆਈ ਕੁਛ ਹੁੰਦਾ ਹੋਰ ਦੱਸ ਉਹਨੂੰ ਕੀ ਕਹਿੰਦਾ ਮੈਂ?
ਹੂੰ ਪਹਿਲਾਂ ਪਹਿਲਾਂ ਉਹਨੂੰ ਬੋਲਣਾ ਸੀਗਾ, ਹਾਏ ਮੇਰਾ ਪੁੱਤ ਕੀ ਕਰਦਾ, ਬੁੱਗੇ ਕਿੱਥੇ ਹੋ ਤੁਸੀਂ?
ਮੇਰਾ ਸਾਲਾ ਪੁੱਤ ਨੂੰ ਦੱਸ ਬੋ।
ਹਾਏ, ਫਿਰ ਉਦੋਂ ਬਾਅਦ ਫੋਨ ਕੱਟਣ ਲੱਗੇ ਕਹਿਣਾ ਸੀ ਟੇਕ ਕੇਅਰ, ਲਵ you, ਹਾਏ ਮੇਰਾ ਕ੍ਰਸ਼।
ਹਾਂ, ਆ ਮਾਰ ਦੇ ਮਰੇ ਸਾਲੇ ਕਢਾ ਦੇ ਆ,
ਜਿੰਨਾ ਤੱਕ ਕ੍ਰਸ਼
ਭੈਣ
ਇਹ ਲੱਛਣ ਕਰਦਾ ਏ ਭੈਣ ਦਾ ਯਾਰ।
ਨਹੀਂ ਕਹਿੰਦਾ ਕੁੜੀ ਨਹੀਂ ਫਸਦੀ।
ਕਾਹਨੂੰ ਤੂੰ ਖੜ ਜਾ ਦੋ ਮਿੰਟ ਯਾਰ।
ਤੁਹਾਨੂੰ ਪਤਾ ਤਾਂ ਹੈ ਨਹੀਂ, ਮੇਰੇ
ਉਰੇ ਆ ਓਏ,
ਕਾਹਨੂੰ ਨਹੀਂ ਖੜ ਜਾ।
ਮੇਰੀ ਵੀ ਬਦਨਾਮੀ ਕਰਾਤੀ ਏਡੇ ਵੱਡੇ ਉਹਦੇ ਵਿੱਚ।
ਉਰੇ ਆ, ਉਰੇ ਆ, ਉਰੇ ਆ ਪੁੱਤ ਬਣ ਕੇ।
ਹਾਂ, ਪੂਰੀ ਦੱਸ ਦੇ ਯਾਰ, ਤੇਰਾ ਕੀ ਪਤਾ ਮਾਰੇ।
ਓਏ ਆ ਜਾ, ਉਰੇ ਆ ਜਾ ਪੁੱਤ ਬਣ ਕੇ, ਆ ਜਾ ਉਰੇ ਆ ਜਾ।
ਲੱਛਣ ਤਾਂ ਤੇਰੇ ਖਾਣ ਵਾਲੀ ਦੇ।
ਮੰਜੇ ਤੇ ਆ, ਮੇਰੀ ਗੱਲ ਸੁਣ। ਜਾਏ ਕਰ ਪੁੱਤ ਬਣ ਕੇ, ਆਪਣੇ ਘਰੇ ਐ ਦੇਖ ਕੇ ਆ ਵੀ ਕੋਈ ਆਇਆ ਗਿਆ ਤਾਂ ਨਹੀਂ ਹੈਗਾ।
ਹੂੰ
ਨਾਲੇ ਮਰਿਆ ਸਾਲਾ ਦੱਸ ਨਾ ਦੀ ਕਿਸੇ ਨੂੰ ਵੀ ਉਹ ਉੱਥੇ ਬੈਠੇ ਨੇ ਖੇਤ ਆ।
ਕਿਉਂ
ਯਾਰ ਨਹੀਂ ਜਾਂਦਾ, ਯਾਰ ਤਾਂ ਯਾਖਲ ਜਾ ਰਹੇ ਨੇ, ਠੀਕ ਆ, ਪਿਆਨੋ ਲੈਣਾ।
ਭੈਣ ਦੀ ਡੰਡਾ ਖਾਵੇ ਦਾ ਚੂਰਨ ਖਾਣ ਨੂੰ ਤਾਂ ਪੈਸੇ ਦੀ ਲੈ ਲੈਣਾ ਮੇਰੇ ਤੋਂ।
ਗੱਲ ਸੁਣ ਪੁੱਤ, ਮੇਰਾ ਦੇਖ ਕੇ ਆਇਆ।
ਉਹ ਯਾਰ ਮੇਰੀ ਤਾਂ ਰੇਲ ਗੱਡੀ ਲੰਘੂ, ਮੈਂ ਤਾਂ ਸਟੇਸ਼ਨ ਤੇ ਜਾਣਾ।
ਮੇਰੀ ਗੱਲ ਸੁਣ, ਜਿਹੜਾ ਕੁਛ ਤੂੰ ਲਿਆਉਣਾ ਸਾਜ਼ ਸੂਜ ਆ ਪੁੱਤ ਬਣ ਕੇ, ਮੈਂ ਆਪ ਹੀ ਲਿਆ ਦੂੰਗਾ ਤੈਨੂੰ।
ਹਾਂ।
ਹੈ।
ਉਹ ਮੈਂ ਦੇ ਦੂੰਗਾ।